ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਆਪਾਂ ਕਰ ਰਹੇ ਹਾਂ, ਹਨਾ, ਆਪਣੇ ਕੰਮ ਚੱਲ ਰਿਹਾ ਜੀ। ਆ ਗੇਟ ਲੱਗਿਆ ਤੇ ਪਹਿਲਾਂ ਆਪਾਂ ਇੱਥੇ ਗੇਟ ਕਢਵਾਇਆ ਸੀ, ਮੈਂ ਤੁਹਾਨੂੰ ਦਿਖਾਇਆ ਸੀ, ਹਨਾ। ਹੁਣ ਇਹ ਫਿੱਟ ਹੋ ਗਿਆ ਤੇ ਇਹ ਤੇ ਕਲਰ ਵਗੈਰਾ ਆਪਾਂ ਕਰਵਾਉਣੇ ਆ, ਜਿਹੜਾ ਤੁਹਾਨੂੰ ਅੱਗੇ ਦਿਨੇ ਮਤਲਬ ਜੋ ਵੀ ਕੰਮ ਹੋਊਗਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ, ਕਿਵੇਂ ਕਿਵੇਂ ਹੋਊਗਾ। ਤੇ ਬਾਕੀ ਤੁਸੀਂ ਹਨਾ ਮਤਲਬ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਅੱਗੇ ਆਪਾਂ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਹਾਂ, ਮਿਲ ਲਓ ਜੀ ਜਸਨੀਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਜਸਨੀਤ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ। ਆ ਦੇਖੋ ਜੀ, ਜਸਨੀਤ ਨੇ ਵੀ ਸਤਿ ਸ਼੍ਰੀ ਅਕਾਲ ਬੁਲਾਤੀ।
ਬਾਏ ਕਰਦੇ, ਬਾਏ ਕਰਦੇ,
ਤੇ ਅੱਗੇ ਕਰਦੇ ਹਾਂ ਜੀ ਬਲੌਗ ਨੂੰ ਕੰਟੀਨਿਊ।
ਬਾਈ ਬਾਏ ਵੀ ਕਰਦੇ, ਬਾਏ ਵੀ ਕਰਦੇ ਆ।
ਬਾਈ ਕਰ ਦੋ। ਤੇ ਰਵਨੀਤ ਪੜ੍ਹਦੀ ਆ ਤੇ ਜਸਨੀਤ ਹੁਣ ਖੇਡੀ ਖੇਡੀ ਕਰਦਾ। ਤੇ ਅੱਗੇ ਕਰਦੇ ਹਾਂ ਜੀ ਬਲੌਗ ਨੂੰ ਕੰਟੀਨਿਊ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਕਰੋ ਇੰਜੋਏ ਬਲੌਗ। ਲਓ ਜੀ, ਅੱਜ ਆਪਣੇ ਚੱਲਣਗੇ ਉਹ ਕੰਮ। ਪਹਿਲਾਂ ਜਾਲੀ ਫਿੱਟ ਹੋ ਗਈ ਸੀ ਆਰਜੀ ਜੀ ਤੌਰ ਤੇ, ਤੇ ਹੁਣ ਉਹਨੂੰ ਚੰਗੀ ਤਰ੍ਹਾਂ ਫਿਟਿੰਗ ਉਹਦੀ ਕਰਾਉਣੀ ਹੈ ਅੱਜ ਮਿਸਤਰੀ ਤੋਂ। ਆ ਮਿਸਤਰੀ ਆਪਦਾ ਸਮਾਨ ਰੱਖ ਕੇ, ਮਿਸਤਰੀ ਦਾ ਸਮਾਨ ਇੱਥੇ ਹੀ ਪਿਆ ਹਨਾ, ਆਰਜੀ ਜੀ ਫਿਟਿੰਗ ਕਰ ਗਿਆ ਸੀ ਸੰਦੀਪ। ਹੁਣ ਸ਼ੇਰਪੁਰੋਂ ਜਿਹੜਾ ਸਮਾਨ ਲਿਖ ਕੇ ਗਿਆ ਸੀ, ਲੋਕ ਵਗੈਰਾ ਹਨਾ, ਹੋਰ ਸਮਾਨ ਜਿਹੜਾ ਲੈ ਕੇ ਆਏ ਸੀਗੇ। ਤੇ ਰਾਤ ਬਰਸਾਤ ਹੋ ਗਈ ਸੀਗੀ, ਦੇਖੋ ਕਿੰਨਾ ਸੋਹਣਾ ਹਨਾ ਮੌਸਮ ਜਿਹਾ ਹੋਇਆ ਪਿਆ। ਇੰਨੀ ਜ਼ਿਆਦਾ ਬਰਸਾਤ ਸੀ, ਵੈਸੇ ਵਧੀਆ ਸੀ ਰਾਤ ਨੂੰ, ਪਤਾ ਤਾਂ ਲੱਗਿਆ ਨਹੀਂ ਕਿੰਨੀ ਕੁ ਹੋਈ, ਅਸੀਂ ਤਾਂ ਅੰਦਰ ਪਏ ਸੀ ਤੇ ਸਵੇਰੀ ਦੇਖਿਆ ਜੀ ਵਿਹੜਾ ਗਿੱਲਾ ਹੋਇਆ ਪਿਆ ਸੀ। ਤੇ ਆਹ ਸੰਦੀਪ ਜਿਹੜਾ ਸਮਾਨ ਸੀਗਾ ਸ਼ੇਰਪੁਰੋਂ ਉਹ ਲੈ ਕੇ ਆਏ ਨੇ। ਤੇ ਸਮਾਨ ਨਿੱਕਾ ਮੋਟਾ ਜਿਹੜਾ ਉਹਦੇ ਲਾਉਣ ਵਾਲਾ ਰਹਿੰਦਾ, ਦੇਖੋ ਆਹੀ ਕੰਮ ਚੱਲੀ ਜਾਂਦੇ ਨੇ। ਲੋਕ ਦਿਖਾਉਂਦੇ ਨੇ, ਕਹਿੰਦੇ ਇਹ ਇਕੱਲਾ ਲੋਕ ਹੀ ਹਜ਼ਾਰ ਰੁਪਈਏ ਦਾ ਆਇਆ, ਨਿੱਕਾ ਨਿੱਕਾ ਸਮਾਨ ਹੀ ਇੰਨਾ ਖਰਚਾ ਚੱਕ ਕੇ ਲੈ ਜਾਂਦਾ ਹੈ ਨਾ। ਕਹਿੰਦੇ ਲੋਕ ਹਜ਼ਾਰ ਰੁਪਏ ਦਾ ਆਇਆ, ਹੋਰ ਨਿੱਕਾ ਨਿੱਕਾ ਸਮਾਨ। ਵੈਸੇ ਜਾਲੀ ਫਿੱਟ ਹੋ ਗਈ ਸੀ ਤੇ ਹੁਣ ਸਾਡੀ ਸਲਾਹ ਵੀ ਜਾਲੀ ਦੀ ਫਿਟਿੰਗ ਕਰਾਉਣ ਤੋਂ ਬਾਅਦ ਵੀ ਜਿਹੜਾ ਜੋੜੀਆ 'ਤੇ ਰੰਗ ਕਰਵਾਉਣਾ ਉਹ ਵੀ ਸਿਉਂਖ ਵਾਲੀ ਦਵਾਈ ਪਾ ਕੇ ਹੈ ਨਾ ਕਰਵਾਈ ਦਈਏ, ਤੇ ਉਹ ਛੇਤੀ ਕਰਵਾ ਦਿੰਦੇ ਹੁੰਦੇ ਆ ਵੀ ਜਿਹੜੀ ਸਿਉਂਖ ਨਾ ਲੱਗੇ ਹੈ ਨਾ। ਤੇ ਸਿਉਂਖ ਦੀ ਬਹੁਤ ਪ੍ਰੋਬਲਮ ਚੱਲਦੀ ਆ। ਤੇ ਸਮਾਨ ਲੈ ਕੇ ਆਏ ਨੇ ਤੇ ਮਿਸਤਰੀ ਜਿਹੜੀ ਜਾਲੀ ਦੀ ਰਹਿੰਦੀ ਖੁੰਦੀ ਕਸਰ ਆ ਉਹ ਕੱਢ ਕੇ ਜਾਊ। ਅੱਜ ਆ ਗਿਆ ਸੀ ਜੀ ਮਿਸਤਰੀ ਵੀ ਉਸ ਤੋਂ ਬਾਅਦ, ਤੇ ਜਾਲੀ 'ਤੇ ਜਿਹੜਾ ਵੀ ਸਮਾਨ ਲਾਉਣ ਵਾਲਾ ਜਾਂ ਅੰਦਰਲੀ ਜੋੜੀ 'ਤੇ ਉਹ ਸਾਰੀ ਫਿਟਿੰਗ ਉਹ ਕਹਿੰਦਾ ਮੈਂ ਅੱਜ ਪੂਰੀ ਸਹੀ ਕਰ ਦੂੰ, ਵੀ ਫਿਰ ਤੁਸੀਂ ਰੰਗ ਕਰਵਾ ਲਿਓ ਉਸ ਤੋਂ ਬਾਅਦ। ਤੇ ਰੰਗ ਦੀ ਵੀ ਅਸੀਂ ਇਹੀ ਸਲਾਹ ਕਰ ਲਈ ਸੀਗੀ ਵੀ ਸਾਰੀਆਂ ਜੋੜੀਆਂ 'ਤੇ ਮਰਵਾ ਦਿੰਦੇ ਆ ਜੀ ਰੰਗ ਵੀ, ਨਾਲ ਤਾਂ ਸਿਉਂਖ ਵਾਲੀ ਦਵਾਈ ਪੈ ਜੂਗੀ ਹੈ ਨਾ, ਤੇ ਫਿਰ ਕੋਈ ਦਿੱਕਤ ਨਾ ਆਵੇ। ਜਿਹੜੀ ਆ ਸਿਉਂਖ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਸਾਨੂੰ ਤਾਂ ਬਹੁਤ ਜ਼ਿਆਦਾ ਹੈ ਨਾ, ਕਿਉਂ ਚੁਗਾਠਾਂ ਖਾ ਗਈ ਇੱਕ ਦੋ ਤੇ ਨਵੀਆਂ ਲਵਾਈਆਂ ਨੇ, ਆ ਵੀ ਆਪਾਂ ਨਵੀਂ ਲਵਾਈ ਹੈ ਜੀ ਚੁਗਾਠ ਅੰਦਰਲੀ। ਤੇ ਤਾਂ ਕਰਕੇ ਸੀਗਾ ਵੀ ਵੈਸੇ ਤਾਂ ਜੋੜੀਆਂ ਦਾ ਜਿਹੜਾ ਰੰਗ ਆ ਸੋਹਣਾ ਪਿਆ, ਹਜੇ ਕੁਛ ਨਹੀਂ ਹੋਇਆ ਹੋਇਆ ਹੈ ਨਾ ਵਿੰਡੋਆਂ ਵਗੈਰਾ ਦੇ ਰੰਗ ਨੂੰ। ਆ ਦੇਖੋ, ਆ ਸਾਰਾ ਰੰਗ ਸਾਫ਼ ਹੀ ਪਿਆ, ਤੇ ਪਰ ਫਿਰ ਵੀ ਇਹ ਆ ਵੀ ਹੈ ਨਾ ਦਵਾਈ ਪਾ ਕੇ ਸਾਰਾ ਇੱਕ ਵਾਰ ਲਵਾ ਦਈਏ। ਤੇ ਇੱਥੇ ਰਵਨੀਤ ਵੀ ਆ ਗਈ ਸੀਗੀ ਸਕੂਲੋਂ, ਤੇ ਇਹ ਬੈਠੀ ਆਪਦਾ ਦੋ ਮਿੰਟ, ਕਹਿੰਦੀ ਨਾਲੇ ਮੈਂ ਰੈਸਟ ਕਰ ਲਾਂ, ਨਾਲੇ ਕੁਛ ਖਾ ਪੀ ਲਾਂ ਤੇ ਦੇਖ ਲਾਂ ਜੀ। ਐਲ ਈ ਐਲ ਸੀ ਡੀ ਦੇਖਣ ਲੱਗ ਗਈ ਸੀ ਤੇ ਜਸਨੀਤ ਨੇ ਫੋਨ ਸਾਂਭ ਲਿਆ ਸੀਗਾ, ਤੇ ਇਹ ਆਪਦਾ ਦੇਖਦੀ ਸੀ, ਕਹਿੰਦੀ ਦਸ ਮਿੰਟਾਂ ਦਾ ਮੇਰੇ ਕੋਲ ਟਾਈਮ ਆ, ਫਿਰ ਮੈਂ ਪੜ੍ਹਨ ਲੱਗਣਾ ਹੋਊਗਾ ਤੇ ਮੈਂ ਰੈਸਟ ਜੀ ਕਰ ਲਾਂ ਤੇ ਨਾਲੇ ਕੁਛ ਖਾ ਪੀ ਲਾਂ।
ਤੇ ਜਸਨੀਤ ਆਪਦਾ ਫੋਨ ਤੇ ਲੱਗੀ ਪਈ ਸੀ। ਤੇ ਅੱਜ ਬਸ ਆਹੀ ਕੰਮ ਸੀਗਾ। ਹੈਗਾ ਦੂਸਰੇ ਦਿਨ ਦਾ ਹੈਗੀਆਂ ਨੇ ਜੀ ਕਲਿੱਪਸ ਹਨਾ। ਫਿਰ ਆਪਣੇ ਆ ਗਿਆ ਸੀਗਾ ਰੰਗ ਵਾਲਾ ਹਨਾ, ਤੇ ਇਹ ਸੀ ਵੀ ਹੁਣ ਖਲਾਰਾ ਤਾਂ ਪਿਆ ਹੋਇਆ, ਨਾਲ ਦੀ ਨਾਲ ਜਿਹੜਾ ਰੰਗ ਦਾ ਕੰਮ ਆ ਉਹ ਵੀ ਸਮਾਪਤ ਕਰ ਹੀ ਦਈਏ। ਤੇ ਰੰਗ ਵਾਲਾ ਵੀ ਆਪਾਂ ਨੂੰ ਮਿਲ ਗਿਆ ਸੀ। ਵੈਸੇ ਤਾਂ ਇਹ ਰੰਗ ਕਰਨ ਠੇਕਾ ਲਿਆ ਹੋਇਆ ਸੀ, ਕਹਿੰਦੇ ਅਸੀਂ ਬਾਹਰ ਜਾਂਦੇ, ਪਰ ਸਾਡੇ ਕੋਲੇ ਵਿੱਚ ਦੀ ਇਹਨਾਂ ਕੋਲ ਇੱਕ ਜਾਣੇ ਕੋਲੇ ਟਾਈਮ ਹੈਗਾ ਸੀ, ਤੇ ਵੀ ਜਿੰਨਾ ਚਿਰ ਟਾਈਮ ਆ ਤਾਂ ਅਸੀਂ ਇਹ ਰੰਗ ਜ਼ਰੂਰ ਕਰ ਜਾਗੇ, ਕਿਉਂ ਪਹਿਲਾਂ ਵੀ ਇਹੀ ਕਰਕੇ ਜਾਂਦੇ ਨੇ, ਆਪਣੇ ਪਿੰਡ ਚੋਂ ਹੀ ਨੇ ਜੀ, ਰੰਗ ਵਾਲੇ ਵਧੀਆ ਨੇ, ਤੇ ਪਹਿਲਾਂ ਵੀ ਆਪਣੇ ਇਹੀ ਰੰਗ ਰੂੰਗ ਕਰਕੇ ਜਾਂਦੇ ਨੇ। ਤਾਂ ਕਰਕੇ ਕਹਿੰਦੇ ਵੀ ਵੈਸੇ ਤਾਂ ਸਾਡੇ ਕੋਲੇ ਕੰਮ ਹੈਗਾ, ਵੈਸੇ ਜੋੜੀਆਂ ਦਾ ਵੀ ਆਪਣਾ ਚਾਰ ਚਾਰ ਪੰਜ ਦਿਨਾਂ ਦਾ ਕੰਮ ਹੈਗਾ ਸੀਗਾ, ਤੇ ਕਹਿੰਦੇ ਇੱਕ ਬੰਦਾ ਵਿੱਚ ਦੀ ਸਾਰਾ ਇਹ ਕੰਪਲੀਟ ਕਰ ਜੂ। ਚਲੋ ਸਾਨੂੰ ਵੀ ਇਹ ਸੀ ਵੀ ਹੁਣ ਤਾਂ ਖਲਾਰਾ ਪਿਆ ਹੋਇਆ ਵਿੱਚ ਹੀ ਹਨਾ, ਜਿਹੜਾ ਇਹ ਵੀ ਨਿਬੜ ਜੇ, ਸੌਖਾ ਹੋ ਜੇ ਹਨਾ, ਤੇ ਤਾਂ ਕਰਕੇ ਜੀ ਆਪਾਂ ਲਗਾ ਲਿਆ ਸੀਗਾ। ਤੇ ਇਹ ਭਾਈ ਪਹਿਲਾਂ ਜਾਲੀਆ ਜਾਲੀਆ ਤੇ ਇਹਨੇ ਸਾਰਾ ਇਕੱਠਾ ਹੀ ਤੋੜ ਲਿਆ ਸੀ, ਜਾਲੀਆ ਜਾਲੀਆ ਕੰਪਲੀਟ ਕਰੂ। ਤੇ ਆਪਣੇ ਗੇਟ 'ਚ ਆਏ ਹੋਏ ਸੀ ਜੀ ਸਾਫ ਸਫਾਈ ਵਾਲੇ, ਨਰੇਗਾ ਵਾਲੇ ਹਨਾ। ਤੇ ਅੱਜ ਤਾਂ ਪੂਰੀ ਰੌਣਕ ਲੱਗੀ ਪਈ ਸੀ ਸਵੇਰ ਦੀ ਹਨਾ, ਤੇ ਸਾਫ ਸਫਾਈ ਦਾ ਕੰਮ ਚੱਲਦਾ ਸੀ ਅੰਦਰ ਵੀ ਤੇ ਬਾਹਰ ਵੀ, ਗੇਟਾਂ 'ਚ ਵੀ ਸਾਰੇ ਲੱਗੇ ਹੋਏ ਸੀਗੇ। ਪੂਰੀ ਰੌਣਕ ਲਾ ਰੱਖੀ ਸੀਗੀ ਇਹਨਾਂ ਨੇ ਆ ਕੇ। ਤੇ ਅੰਦਰ ਵੀ ਆਪਣੇ ਚੱਲੀ ਜਾਂਦਾ ਸੀਗਾ ਇਹੀ ਸਾਫ ਸਫਾਈ ਦਾ। ਵੈਸੇ ਮੌਸਮ ਠੀਕ ਸੀਗਾ, ਗਰਮੀ ਤਾਂ ਹੈਗੀ ਸੀ, ਹੁਮਸ ਜਿਹੀ ਬਣੀ ਹੋਈ ਸੀ, ਹੁਮਸ ਜਿਹੀ ਬੱਦਲਾਂ ਦੀ, ਤੇ ਉਹ ਇੰਨੀ ਜ਼ਿਆਦਾ ਧੁੱਪ ਨਹੀਂ ਸੀਗੀ ਹੈਗੀ, ਹੁਮਸ ਬਹੁਤ ਜ਼ਿਆਦਾ ਜ਼ਿਆਦਾ ਹੈਗੀ ਸੀਗੀ। ਤੇ ਵੀ ਜਦੋਂ ਐਵੇਂ ਬਾਹਰ ਨਿਕਲਦੇ ਸੀਗੇ ਫਿਰ ਤਾਂ ਗਰਮੀ ਲੱਗਦੀ ਸੀ, ਪਰ ਤੇਜ਼ ਧੁੱਪ ਨਹੀਂ ਹੈਗੀ ਸੀਗੀ ਅੱਜ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੀਗਾ ਮੌਸਮ ਬਣਿਆ ਹੋਇਆ ਸੀਗਾ। ਤੇ ਵੈਸੇ ਊਂ ਹੁਣ ਸਾ ਸਾਉਣ ਦਾ ਮਹੀਨਾ ਚੱਲਦਾ ਕਰਕੇ ਸਾਰੇ ਪਾਸੇ ਹਰਿਆਵਲ ਹਰਿਆਵਲ ਹੋਈ ਪਈ ਆ, ਦਰਖਤ ਵਗੈਰਾ ਸਾਰੇ ਬਹੁਤ ਸੋਹਣੇ ਹੋਏ ਪਏ ਨੇ, ਹਰੇ ਹਰੇ ਜਿਹੇ ਹੋਏ ਪਏ ਨੇ।
ਚਲੋ ਜੀ, ਤੁਸੀਂ ਸਾਰਿਆਂ ਨੇ ਦੇਖਿਆ ਹਨਾ, ਆਪਣੇ ਘਰੇ ਹਨਾ ਮਿਸਤਰੀਆਂ ਦਾ ਕੰਮ ਚੱਲਦਾ ਤੇ ਗਰਮੀ ਵੀ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਬਹੁਤ ਜ਼ਿਆਦਾ ਗਰਮੀ ਆ, ਬੁਰਾ ਹਾਲ ਹੋਇਆ ਪਿਆ ਘਰੇ ਹਨਾ। ਸਾਰੀ ਸੈਟਿੰਗ ਇੱਕ ਵਾਰ ਹਿੱਲ ਗਈ। ਤੁਹਾਨੂੰ ਪਤਾ ਜਦ ਮਿਸਤਰੀ ਆ ਜਾਂਦੇ ਨੇ ਸੈਟਿੰਗ ਤਾਂ ਇਸ ਤਰ੍ਹਾਂ ਹਿੱਲੀ ਜਾਂਦੀ ਆ। ਤੇ ਹੁਣ ਟਾਈਮ ਹੈਗਾ ਈਵਨਿੰਗ ਦਾ ਹਨਾ, ਈਵਨਿੰਗ ਹੋ ਗਈ ਤੇ ਮੈਂ ਜਸਨੀਤ ਵਾਸਤੇ ਦੁੱਧ ਬਣਾ ਲਿਆ ਤੇ ਹੁਣ ਮੈਂ ਸਬਜ਼ੀ ਬਣਾਉਣ ਲੱਗਦੀ ਆ ਤੋਰੀਆ ਦੀ। ਤੇ ਤੋਰੀਆ ਆਪਾਂ ਕੱਟ ਲਿਆ, ਆਪਣੀ ਤੋਰੀਆ ਸੀ, ਪਿਆਜ਼ ਕੱਟ ਲਏ ਤੇ ਸਬਜ਼ੀ ਬਣਾਉਣੇ ਆ ਜੀ। ਤੇ ਵਾਹਿਗੁਰੂ ਅੱਗੇ ਉਮੀਦ ਕਰਦੇ ਹਾਂ ਕਿ ਸਾਰੇ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ। ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਜਦ ਤੱਕ ਲਈ ਬਾਏ ਬਾਏ।